Mahankosh ਪੰਜਾਬੀ ਭਾਸ਼ਾ ਦਾ ਪਹਿਲਾ ਵਿਸ਼ਵਕੋਸ਼ ਆ। ਇਸ ਵਿੱਚ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਵਧੀਆ ਤੇ ਸੌਖੇ ਤਰੀਕੇ ਨਾਲ ਕੀਤੀ ਗਈ ਆ। ਇਸ ਕਰਕੇ ਸਿੱਖ ਧਰਮ ਦੇ ਵਿੱਚ ਇਸ ਦਾ ਆਦਰ ਸਤਿਕਾਰ ਧਾਰਮਿਕ ਗ੍ਰੰਥ ਵਾਂਗੂ ਹੀ ਕੀਤਾ ਜਾਂਦਾ। Mahankosh ਕਰਕੇ ਹੀ Bhai kahan singh Nabha ਜੀ ਨੂੰ ਪੰਜਾਬੀ ਲੈਕਸੀਕੋਗ੍ਰਾਫੀ ਦਾ ਪਿਤਾ ਵੀ ਕਿਹਾ ਜਾਂਦਾ ਹੈ। ਇਹ ਗ੍ਰੰਥ ਪੰਜਾਬੀ ਭਾਸ਼ਾ ਦੇ ਵਿਦਵਾਨਾਂ ਅਤੇ ਵਿਦਿਆਰਥੀਆਂ ਲਈ ਅੱਜ ਵੀ ਚਾਨਣ ਦਾ ਕੰਮ ਕਰਦਾ। ਫਿਰ Punjabi University ਵੱਲੋਂ ਇਸ ਦੀਆਂ ਨਵੇਂ ਐਡੀਸ਼ਨ ਛਾਪੇ ਗਏ ਸੀ, ਜੋ 2009, 2006 ਤੇ 2013 ਦੇ ਵਿੱਚ ਛਾਪੇ ਗਏ ਸੀ। ਬਾਅਦ 'ਚ ਪਤਾ ਚੱਲਿਆ ਵੀ ਜਿਹੜੇ ਨਵੇਂ ਐਡੀਸ਼ਨ ਛਾਪੇ ਗਏ ਸੀ, ਉਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਸੀ ਤੇ 2019 ਦੇ ਵਿੱਚ ਇਹ ਨਵੇਂ ਐਡੀਸ਼ਨਾਂ ਨੂੰ ਵੰਡਣ ਤੇ ਰੋਕ ਲਾ ਦਿੱਤੀ ਸੀ ਯੂਨੀਵਰਸਿਟੀ ਵੱਲੋਂ। ਫਿਰ ਕੁਝ ਕੁ ਟਾਈਮ ਪਹਿਲਾਂ ਜੋ ਗਲਤ ਕਾਪੀਆਂ ਸੀ ਤਾਂ ਯੂਨੀਵਰਸਿਟੀ ਦੇ ਸਟਾਫ ਨੇ ਇਹਨਾਂ ਨੂੰ ਮਿੱਟੀ ਦੇ ਵਿੱਚ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਵਿਦਿਆਰਥੀਆਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਧਾਰਮਿਕ ਅਪਮਾਨ ਹੈ, ਕਿਉਂਕਿ Mahankosh ਸਿੱਖ ਇਤਿਹਾਸ ਦਾ ਬਹੁਤ ਕੀਮਤੀ ਖਜ਼ਾਨਾ ਹੈ। ਤੇ ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤੇ ਤੇ ਜੋ Mahankosh ਮਿੱਟੀ ਦੇ ਵਿੱਚ ਦੱਬੇ ਹੋਏ ਸੀ, ਉਹਨਾਂ ਨੂੰ ਵਾਪਸ ਕੱਢਿਆ।